ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਬਲਵਿੰਦਰ ਸਿੰਘ ਸੰਧੂ ਉਹਨਾਂ ਦੇ ਕੋਲ ਆਏ ਹਾਂ ਦੋਸਤੋ। ਪਸ਼ੂ ਵਪਾਰ ਦਾ ਕੰਮ ਆ ਵੀਰ ਉਹਨਾਂ ਦਾ, ਇਸੇ ਤਰ੍ਹਾਂ ਪਸ਼ੂ ਦੋਸਤੋ ਆਉਂਦੇ ਆ ਰੂਟੀਨ ਦੇ ਵਿੱਚ। ਅੱਜ ਇਸ ਵੀਡੀਓ ਦੇ ਵਿੱਚ ਇੱਕ ਸਿੰਗਲ ਨਗ ਆਪਾਂ ਤੁਹਾਨੂੰ ਦਿਖਾਉਣਾ। ਇਸ ਕਰੋ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਬਣਾਈਆਂ ਦੋਸਤੋ, ਪਸ਼ੂ ਵਪਾਰ ਦਾ ਕੀਤਾ, ਜਿੱਦਾਂ ਕਿ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ, ਤੇ ਪਸ਼ੂ ਆਉਂਦੇ ਰਹਿੰਦੇ ਆ ਡੇਲੀ ਰੂਟੀਨ ਦੇ ਵਿੱਚ। ਆਓ ਲੈਂਦੇ ਆ ਪੂਰੀ ਡਿਟੇਲ, ਕਰਦੇ ਆ ਗੱਲਬਾਤ ਵੀਰ ਬਲਵਿੰਦਰ ਸਿੰਘ ਸੰਧੂ ਹੋਰਾਂ ਦੇ ਨਾਲ, ਪੁੱਛਦੇ ਆ ਕੀ ਇਨਫੋਰਮੇਸ਼ਨ ਆ, ਕੀ ਜਾਣਕਾਰੀ ਆ, ਕੀ ਡਿਟੇਲ ਆ ਇਸ ਵੱਛੀ ਦੀ। ਆਜੋ ਜੀ। ਸਭ ਤੋਂ ਪਹਿਲਾਂ ਵੀਰ ਬਲਵਿੰਦਰ ਸਿੰਘ ਸੰਧੂ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜਵੀਰ, ਸਤਿ ਸ੍ਰੀ ਅਕਾਲ।
ਹੋਰ ਵੀਰ ਜੀ ਠੀਕ ਠਾਕ ਜੇ?
ਬਹੁਤ ਵਧੀਆ, ਤੁਸੀਂ ਸੁਣਾਓ ਠੀਕ ਠਾਕ?
ਬਹੁਤ ਵਧੀਆ ਵੀਰ ਜੀ, ਠੀਕ ਠਾਕ ਜੀ।
ਵਧੀਆ ਵਧੀਆ।
ਅੱਛਾ ਵੀਰ ਸੰਧੂ ਸਾਹਿਬ, ਜਿਹੜੀ ਇਹ ਵੱਛੀ ਆਪਣੇ ਕੋਲ ਅੱਜ ਆਈ ਆ,
ਹਾਂਜੀ
ਵੈਸੇ ਆਪਾਂ ਪੂਰੀ ਤਸੱਲੀ ਦੇ ਨਾਲ ਦਿਖਾਵਾਂਗੇ ਵੱਛੀ, ਮੈਨੂੰ ਲੱਗਦਾ ਵੀ ਚੰਗੇ ਮਿਲਕ ਰਿਕਾਰਡ ਵਾਲੀ ਆ, ਪਿਛਲੇ ਸੂਬੇ ਕੋਈ ਚੰਗਾ ਮਿਲਕ ਰਿਕਾਰਡ ਇਹਨੇ ਕੀਤਾ ਹੋਊਗਾ ਕਾਇਮ।
ਹਾਂਜੀ। ਸੰਧੂ ਸਾਹਿਬ ਨੇ ਪਿਛਲੇ ਸੂਬੇ ਕੱਢਿਆ ਅਠਾਰਾਂ ਉੱਨੀ ਵੀਹ ਕਿਲੋ ਦੁੱਧ।
ਅੱਛਾ ਜੀ, ਪਹਿਲਣ ਨੇ।
ਹਾਂ, ਪਹਿਲਾਂ ਨੇ ਐਰਕੀ ਉਹਨਾਂ ਨੇ ਅਠਾਈ ਤੋਂ ਤੀਹ ਕਿਲੋ ਦੀ ਗਰੰਟੀ ਦਿੱਤੀ ਸੀ।
ਹਾਂ, ਓਕੇ, ਠੀਕ ਹੈ ਜੀ,
ਹਾਂ, ਤੇ ਕੰਨੀਆਂ ਵਾਲੇ ਦੰਦ ਨੇ ਸੁੱਟੇ ਆ, ਛਿੱਗੀ ਹੋ ਗਈ ਆ, ਤੇ ਦੂਸਰਾ ਸੂਆ ਸੂਣੀ ਆ।
ਠੀਕ ਹੈ ਜੀ। ਦੂਸਰਾ ਸੂਆ,
ਤੇ ਦਿਨ ਨੇ ਬਾਰਾਂ ਲੈ ਜੇ, ਗਿਆਰਾਂ ਲੈ ਜੇ, ਦੋ ਤਰੀਕ ਨੂੰ ਮੇਰੇ ਦਿਨ ਪੂਰੇ ਹੁੰਦੇ ਆ, ਤੇ ਅੱਜ ਵੀਹ ਤਰੀਕ ਜੀ।
ਹੂੰ, ਠੀਕ ਹੈ ਜੀ, ਠੀਕ ਹੈ।
ਹਾਂਜੀ।
ਲਓ ਦੋਸਤੋ, ਹਜੇ ਗਿਆਰਾਂ ਬਾਰਾਂ ਕੁ ਦਿਨ ਹਜੇ ਪਏ ਆ ਸੂਣ ਦੇ ਵਿੱਚ, ਠੀਕ ਹੈ
ਤੇ ਬਣਦੀ ਇੰਨੀ ਆ ਵੀ ਜਿੱਦਣ ਵੱਛੀ ਤਿਆਰ ਹੋਈ ਨਾ, ਉਦਣ ਮੇਲਾ ਵੇਖਣ ਵਾਲਾ ਵਾ।
ਜੀ। ਆਹ
ਅੱਜ ਥੋੜਾ ਟਾਈਮ ਲੈਂਦੀ, ਕੱਚੀ ਆ ਵੱਛੀ, ਤੇ ਜਦੋਂ ਤਿਆਰ ਹੋਈ ਫਿਰ ਰੌਣਕਾਂ ਉਦਣ ਇਹਨੇ ਲਾਉਣੀਆਂ।
ਬਿਲਕੁਲ ਜੀ, ਬਿਲਕੁਲ ਠੀਕ ਹੈ ਜੀ।
ਅੱਜ ਥੋੜੀ ਕੱਚੀ,
ਲਓ ਦੋਸਤੋ, ਦਿਨ ਹਜੇ ਦਿਨਾਂ ਦੇ ਹਿਸਾਬ ਨਾਲ ਗੱਲਬਾਤ ਬਣਨੀ ਹੁੰਦੀ ਆ, ਪਰ ਅੱਜ ਵੀ ਜਿੰਨਾ ਵੀ ਕਰਮਾਂ ਵਾਲੀ ਨੇ ਲਾਇਆ ਵਾ, ਜਿੰਨਾ ਵੀ ਬਣਾਇਆ, ਪੂਰੀ ਤਸੱਲੀ ਦੇ ਨਾਲ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਇੱਕ ਵਾਰੀ ਬਾਡੀ ਸਟਰਕਚਰ ਤੋਂ ਆਪਾਂ ਤੁਹਾਨੂੰ ਦਿਖਾਉਣੇ ਆ। ਫਸਟਲੀ ਇੱਕ ਸ਼ੁਰੂਆਤ ਕਰਦੇ ਆ, ਪਹਿਲਾਂ ਤੁਹਾਨੂੰ ਇੱਕ ਵਾਰੀ ਆ ਫੇਸ ਕੁਆਲਿਟੀ ਦਿਖਾਉਣੀ ਆ ਬੱਚੀ ਦੀ। ਆਹ ਦੇਖੋ ਜੀ, ਠੀਕ ਆ ਜੀ, ਬਿਲਕੁਲ ਛੋਟੀ ਜੀ ਬੂਥੀ ਆ, ਅੱਖਾਂ ਦੇ ਵਿੱਚ ਡੂੰਘਾਈ ਡੀਪ ਉਸੇ ਤਰ੍ਹਾਂ ਹੀ, ਬਾਕੀ ਛੋਟੇ ਕੰਨ, ਠੀਕ ਹੈ ਜੀ। ਬਾਕੀ ਰੰਗ ਪ੍ਰਿੰਟ ਦੇਖੋ ਦੋਸਤੋ, ਰੰਗ ਪ੍ਰਿੰਟ ਬਹੁਤ ਸੋਹਣਾ, ਫੈਸ਼ਨ ਡਿਜ਼ਾਈਨ ਆਪਾਂ ਕਹਿ ਲੈਂਦੇ ਆ ਵੀ ਬਹੁਤ ਖੂਬਸੂਰਤ ਵੱਛੀ ਆ ਫੈਸ਼ਨ ਡਿਜ਼ਾਈਨ ਵਾਲੇ ਪਾਸਿਓਂ। ਤੇ ਥਣ ਥੁਣ ਵੀ ਪੂਰਾ ਘਟ ਕੇ ਲੱਗਾ, ਤੁਸੀਂ ਵੇਖੋ ਬੈਕ ਸਾਈਡ ਤੋਂ, ਆਹ ਦੇਖੋ ਜੀ।
ਬਹੁਤ ਚੱਜ ਥਣ ਲੱਗਾ।
ਸੋ ਲੰਬੇ ਥਣ ਆ ਦੋਸਤੋ, ਮੁੱਠੀ ਮੁੱਠੀ ਥਣ, ਹੱਥੀ ਚਵਾਈ ਦਾ ਥਣ ਲੱਗਾ ਬੈਠ ਨੂੰ, ਤੇ ਢਿੱਲ ਢੁੱਲ ਬਹੁਤ ਜ਼ਿਆਦੀ ਆ। ਵੈਸੇ ਠੰਡੀ ਧੀਰੀ ਆ, ਸ਼ਰੀਫ ਵੀ ਆ, ਉਹ ਵੀ ਆਪਾਂ ਤੁਹਾਨੂੰ ਨਾਲ ਦੀ ਨਾਲ ਚੈੱਕ ਕਰਵਾਵਾਂਗੇ, ਠੀਕ ਆ ਜੀ।
ਹਾਂਜੀ, ਬਹੁਤ ਸੀ।
ਸੋ ਸੀਲੀਆਂ ਸੂਲੀਆਂ ਬਹੁਤ ਜ਼ਿਆਦੀਆਂ ਦੇਖੋ, ਆਹ ਦੇਖੋ ਜੀ, ਠੀਕ ਆ। ਸੋ ਚਾਰੇ ਥਾਣਾ ਦੋਸਤੋ, ਵੰਡ ਵੁੰਡ ਬਹੁਤ ਜ਼ਿਆਦੀ ਚੰਗੀ ਆਪਸੀ ਥਾਣਾ ਦੀ, ਸੋ ਬਹੁਤ ਪਿਆਰਾ ਥਾਣਾ। ਸੋ ਮੋਸਟਲੀ ਵੈੜ ਜਿਹੜੀ ਦੋਸਤੋ ਗਾਵਾਂ ਨੇ ਇਹ ਥਾਣਾ ਦੇ ਨਾਲ ਹੀ ਆ, ਠੀਕ ਆ ਜੀ। ਥਾਣਾ ਦੀ ਕੁਆਲਿਟੀ ਚੰਗੀ ਆ ਤੇ ਵੈੜ ਦੀ ਵੈਲਿਊ ਆ, ਠੀਕ ਆ। ਤੇ ਕੱਦ ਇਸ ਵੱਛੀ ਦਾ ਦੋਸਤੋ ਬਹੁਤ ਸੋਹਣਾ ਹੈ, ਵੱਡੇ ਕੱਦ ਕੱਦ ਕਾਠ ਦੇ ਵਿੱਚ ਆ। ਇੱਕ ਮੀਡੀਅਮ ਹਾਈਟ ਹੁੰਦੀ ਆ, ਮੀਡੀਅਮ ਤੋਂ ਥੋੜੀ ਜਿਹੀ ਪਲੱਸ ਹਾਈਟ ਆਪਾਂ ਇਸ ਵੱਛੀ ਦੀ ਮੰਨ ਕੇ ਚੱਲਦੇ ਹਾਂ, ਠੀਕ ਆ ਜੀ। ਤੇ ਸੌਦਾ ਤੁਸੀਂ ਕਰ ਸਕਦੇ ਜੀ। ਵੀਰ ਬਲਵਿੰਦਰ ਜੀ, ਇਧਰਲੇ ਪਾਸਿਓਂ ਹਿਲਾ ਕੇ ਮਾੜਾ ਦਿਖਾਈਓ ਬਹਿਣੀ ਵਾਲੀ ਸਾਈਡ ਤੇ।
ਅਰੇ ਉਹ ਨਹੀਂ, ਅਰੇ ਉਹ
ਸੋ ਢਿੱਲ ਢੁੱਲ ਕਾਫੀ ਜ਼ਿਆਦੀ ਹੈ ਨਾ।
ਬਹੁਤ ਜ਼ਿਆਦੀ ਬਣਨ ਵਾਲੀ ਵਹਿੜ ਆ, ਬਹੁਤ ਹੀ ਜ਼ਿਆਦਾ ਚੰਗੀ ਵੱਛੀ।
ਹਾਂ, ਆ ਲਓ ਜੀ, ਲਓ ਜੀ, ਠੀਕ ਹੈ ਜੀ। ਸੋ ਮੋਸਟਲੀ ਜਿਹੜੇ ਪਾਸਿਓਂ ਬੈਠ ਕੇ ਆਪਾਂ ਚਵਾਈ ਕਰਦੇ ਹਾਂ ਦੋਸਤੋ, ਬਹਿਣੀ ਵਾਲੀ ਸਾਈਡ, ਠੀਕ ਹੈ। ਤੇ ਥਣ ਥੁਣ ਦੀ ਕੁਆਲਿਟੀ ਦਿਖਾਉਣ ਦਾ ਜਿਹੜਾ ਪਰਪਸ ਦੋਸਤੋ ਇਹੋ ਹੀ ਹੈ ਵੀ ਥਣ ਹਰ ਇੱਕ ਵੀਰ ਨੂੰ ਸਮਝ ਆ ਜਾਏ ਵੀ ਬਿਲਕੁਲ ਮੁੱਠੀ ਥਣ, ਹੱਥੀ ਚਵਾਈ ਦਾ ਥਣ। ਸੋ ਵੇਣ ਦੋਵੇਂ ਪਾਸੇ ਮਿਲਕ ਵੇਨ ਕਾਫੀ ਮੋਟੀ। ਤੇ ਵੱਛੀ ਓਵਰਆਲ ਦੋਸਤੋ ਵੈੜ ਓਵਰਆਲ ਸਾਰੀ ਬਹੁਤ ਖੂਬਸੂਰਤ ਆ। ਛੇ ਦੰਦ ਛਿੱਗੀ ਮੂੰਹੋਂ, ਠੀਕ ਆ। ਸੋਹਣੀ ਹਾਈਟ ਲੈਂਥ ਆ ਵੀ ਦਸਾਂ ਬਾਰਾਂ ਦਿਨਾਂ ਦੇ ਵਿੱਚ ਵਿੱਚ ਕਰਮਾਂ ਵਾਲੀ ਨੇ ਥੱਲਿਓਂ ਪੂਰਾ ਬਣ ਕੇ ਤਿਆਰ ਹੋਣਾ, ਠੀਕ ਆ ਜੀ। ਸੋ ਲੜਾ ਲੁੜਾ ਤੁਸੀਂ ਵੇਖੋਗੇ ਤੇ ਤੁਹਾਨੂੰ ਦਿਖਾਈ ਦਊਗਾ ਵੀ ਕਾਫੀ ਢਿੱਲਾ ਢੋਲਾ ਨਜ਼ਰ ਆਉਣਗੀਆਂ। ਆ ਲਓ ਜੀ। ਅੱਛਾ ਤੇ ਵੀਰ ਬਲਵਿੰਦਰ ਜੀ, ਬਾਕੀ ਟਿੱਪਣ ਤੁੱਪਣ ਕਿਸੇ ਤਰ੍ਹਾਂ ਦੀ ਹੋਰ ਸਮੱਸਿਆ ਪੂਰੀ ਆਪਣੀ?
ਹਾਂਜੀ, ਪੋਲੀ ਪੋਲੀ ਐ ਤੇ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂਗਾ, ਉਹ ਥਣ ਦੇ ਵਿੱਚ ਕੋਈ ਫਾਲਟ, ਉਹ ਤਾਂ ਗਰੰਟੀ ਦਿੰਦੇ ਆ ਆਪਾਂ ਨੂੰ।
ਹਾਂਜੀ, ਆ
ਬੜੇ ਚੰਗੇ ਬੰਦੇ ਸਰਪੰਚ ਨੇ ਪਿੰਡ ਦੇ ਜਿਨ੍ਹਾਂ ਤੋਂ ਲਈ ਆ।
ਜੀ, ਠੀਕ ਹੈ ਜੀ।
ਤੇ ਫਿਰ ਵੀ ਮੈਂ ਕਈ ਵਾਰ ਛਿੱਡੀ ਛੁੱਡੀ ਆ ਜਾਂਦੀ, ਆਪਾਂ ਥਣ ਚੈੱਕ ਕਰ ਲਈਏ ਤੇ ਬਹੁਤ ਟਿੱਪਣ ਵਧੀਆ ਆਏਗੀ, ਬਹੁਤ ਹੀ ਜ਼ਿਆਦਾ।
ਹਾਂ, ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ ਹਾਂ,
ਤੁਸੀਂ ਪੂਰਾ ਜਿਹੜਾ ਦੋਸਤੋ ਵੇਖ ਸਕਦੇ ਜੇ, ਠੀਕ ਹੈ ਜੀ, ਵੀਡੀਓ ਦੇ ਵਿੱਚ। ਤੇ ਬਾਕੀ ਵੀਡੀਓ ਅੱਗੇ ਵੱਧ ਤੋਂ ਵੱਧ ਦੋਸਤੋ ਸ਼ੇਅਰ ਜ਼ਰੂਰ ਕਰਿਆ ਕਰੋ ਆਪਣੇ ਨਵੇਂ ਫਾਰਮਰ ਵੀਰਾਂ ਤੱਕ, ਕਿਉਂਕਿ ਬਹੁਤੇ ਵੀਰਾਂ ਨੇ ਕੋਈ ਚੰਗੇ ਪਸ਼ੂ ਧਨ ਦੀ ਬਿਲਕੁਲ ਭਾਲ ਦੇ ਵਿੱਚ ਤੇ ਲੱਭ ਰਹੇ ਹੁੰਦੇ ਆ ਵੀ ਕੋਈ ਚੰਗਾ ਪਸ਼ੂ ਲੱਭੇ ਘਰੇ ਰੱਖਣ ਵਾਸਤੇ, ਠੀਕ ਹੈ ਜੀ। ਤੇ ਵੈੜ ਤੁਸੀਂ ਇਹ ਵੇਖ ਸਕਦੇ ਜੇ, ਘਰੇਲੂ ਘਰੇ ਕਿਸੇ ਵੀਰ ਨੇ ਰੱਖਣੀ ਹੈ ਤੇ ਜ਼ਰੂਰ ਤੁਸੀਂ ਹੱਥ ਪਾ ਸਕਦੇ ਜੇ। ਸੋ ਵਪਾਰੀ ਵੀਰ ਵੀ ਆਪਾਂ ਗੱਲ ਕਰਦੇ ਵੀ ਵਪਾਰੀ ਵੀਰ ਵੀ ਕੋਈ ਲੈ ਕੇ ਜਾਊਗਾ ਤੇ ਘੱਟੋ ਘੱਟ ਵੀ ਦਸ ਬਾਰਾਂ ਦਿਨ ਹਜੇ ਸਮਾਂ ਲੈਂਦੀ ਆ। ਜਿਹੜਾ ਅੱਜ ਦਾ ਰੇਟ ਹੋਊਗਾ ਉਹ ਆਪਾਂ ਜਿੰਨਾ ਵੀ ਹੋਊਗਾ ਬਿਲਕੁਲ ਜਾਇਜ਼ ਕਰਾਉਣ ਦੀ ਕੋਸ਼ਿਸ਼ ਰਹੂਗੀ। ਅੱਗੇ ਕੋਈ ਵੀਰ ਲਿਜਾ ਕੇ ਕੋਈ ਦਸ ਕੁ ਦਿਨ ਸਾਂਭ ਕੇ ਤੁਸੀਂ ਆਪਣੀ ਵਿੱਚੋਂ ਜਲ ਪਾਣੀ ਵੀ ਲੈ ਸਕਦੇ ਜੀ, ਜਿਹੜਾ ਕੋਈ ਵੀਰ ਅੱਗੇ ਸੇਲ ਕਰਨ ਵਾਸਤੇ ਲੈ ਕੇ ਜਾਊਗਾ।
ਇਹ ਸੰਧੂ ਸਾਹਿਬ ਬਹੁਤ ਜ਼ਿਆਦਾ ਠੰਡੀ ਹੈ, ਬਹੁਤ ਜ਼ਿਆਦਾ।
ਆਹ ਦੇਖੋ ਜੀ, ਠੀਕ ਹੈ ਜੀ। ਸੋ ਬਹੁਤ ਖੂਬਸੂਰਤ ਵੈੜ ਆ ਦੋਸਤੋ, ਠੀਕ ਹੈ ਜੀ।
ਫਿਰ ਚਮਕ ਚਮਕ ਕਿੱਡੀ ਸੋਹਣੀ ਹੈ
ਸੋ ਚਮਕ ਚਮਕ ਦੇਖੋ, ਬਹੁਤ ਸ਼ਾਈਨਿੰਗ ਸ਼ੂਨਿੰਗ ਪੂਰੀ ਆ ਵੈੜ ਦੇ ਵਿੱਚ। ਸੋ ਬਹੁਤ ਵਧੀਆ ਪੀਸ ਵੀਰ ਕੱਢ ਕੇ ਲੈ ਕੇ ਆਇਆ। ਆਹ ਦੇਖੋ ਜੀ ਫੇਸ ਕੁਆਲਿਟੀ ਤੋਂ, ਠੀਕ ਹੈ ਜੀ। ਤੇ ਠੰਡੀ ਧੀਰੀ ਆ, ਸੀਲ ਸਲਾਗਾ, ਤੋਰਾ ਤੋਰਾ ਤੁਸੀਂ ਆਪ ਹੀ ਦੇਖ ਲਿਆ, ਕੋਈ ਭਜਾਕਲ ਜੀ ਨਹੀਂ ਗੀ, ਬਿਲਕੁਲ ਨਾਰਮਲ ਤੇ ਨਰਮ ਜੀ ਸੁਭਾਅ ਦੀ ਆ।
ਦਾ।
ਠੀਕ ਆ ਜੀ। ਅੱਛਾ ਵੀਰ ਬਲਵਿੰਦਰ ਸਿੰਘ ਜੀ, ਬਹੁਤ ਵਧੀਆ ਖੂਬਸੂਰਤ ਵੱਛੀ ਆ, ਤੇ ਕੀ ਡਿਮਾਂਡ ਕਰਦੇ ਆ, ਲੈਣ ਦੇਣ ਕੀ ਰੱਖਿਆ ਫਿਰ ਇਹਦਾ?
ਹਾਂਜੀ ਸੰਧੂ ਸਾਹਿਬ, ਜੇ ਤਾਂ ਆਪਾਂ ਅੱਜ ਤੋਂ ਹਫ਼ਤੇ ਦਸਾਂ ਨੂੰ ਵੇਚਦੇ ਤੇ ਫਿਰ ਤਾਂ ਪਝੱਤਰ ਹਜ਼ਾਰ ਦੀ ਵੱਛੀ ਵੇਚਣੀ ਸੀ।
ਹਾਂਜੀ ਹਾਂਜੀ ਹਾਂਜੀ
ਆਪਾਂ ਦਸ ਹਜ਼ਾਰ ਰੁਪਏ ਲੈਸ ਕਰਾਂਗੇ, ਕਿਸੇ ਹੋਰ ਵੀ ਭੈਣ ਭਰਾ ਵਪਾਰੀ ਨੂੰ ਵੀ ਵੇਚਣ ਦਿਆਂਗੇ, ਉਹ ਵੀ ਕਮਾਈ ਕਰੇ।
ਠੀਕ ਹੈ ਜੀ। ਅੱਛਾ ਜੀ, ਆ ਬਿਲਕੁਲ, ਹਾਂ ਹਾਂ
ਇਹ ਨਹੀਂ ਵੀ ਇਕੱਲੇ ਆਪਾਂ ਹੀ ਵੇਚ ਗਏ, ਭਾਵੇਂ ਦੋ ਜਾਣੇ ਵੇਚ ਲੈਣ ਤੇ ਭਾਵੇਂ ਇੱਕ ਜਣਾ ਵੇਚ ਲੇ। ਅੱਜ ਵੱਛੀ ਆਪਾਂ ਪੈਂਹਠ ਦੀ ਦਿਆਂਗੇ, ਪੈਂਹਠ ਦੇ ਵਿੱਚੋਂ ਵੀ ਮਾਨਤਾ ਨਾ ਉਹਦਾ ਕਰਾਂਗੇ,
ਕਰਾਂਗੇ ਜੀ। ਠੀਕ ਹੈ ਜੀ। ਤੇ ਕਰ ਦਿਓ ਜੀ ਫਿਰ ਖੁੱਲਾ ਡੁੱਲਾ ਯਾਰ ਕੀ।
ਖੁੱਲ੍ਹਾ ਹੀ ਕਰ ਦਿਆਂਗੇ, ਖੁੱਲ੍ਹਾ ਹੀ ਕਰ ਦਿਆਂਗੇ।
ਲਓ ਜੀ, ਪੈਂਹਠ ਹਜ਼ਾਰ ਦੇ ਵਿੱਚੋਂ ਦੋਸਤੋ ਵੀਰ ਬਲਵਿੰਦਰ ਸਿੰਘ ਕਹਿੰਦਾ ਵੀ ਮਾਨਤਾਨ ਕਰਾਂਗੇ, ਕਿਉਂਕਿ ਦਿਨ ਦਸ ਬਾਰਾਂ ਲੈਂਦੀ ਆ, ਉਹਦੇ ਹਿਸਾਬ ਕਿਤਾਬ ਉਹਦੀ ਵੰਡ ਰੱਖ ਕੇ ਆਂਦਾ ਵੀ ਆਪਾਂ ਅੱਜ ਪੈਂਹਠ ਹਜ਼ਾਰ ਰੁਪਈਆ ਮੁੱਲ ਕਰਦੇ ਆ, ਵਿੱਚੋਂ ਛੋਟ ਛੱਪਾ
ਕਿਸੇ ਕਿਸੇ ਨੇ ਸਾਂਭਣੀ ਸੰਭਾਉਣੀ ਆ ਤੇ ਹਜ਼ਾਰ ਖਾਉਣਾ ਵੀ ਆ ਕਿਸੇ ਨੇ।
ਆ। ਬਿਲਕੁਲ ਜੀ।
ਹਾਂ
ਤੇ ਜਿਹੜਾ ਕੋਈ ਦੋਸਤੋ ਵੀਰ ਗਾਂ ਵਪਾਰੀ ਵੀਰ ਲੈ ਕੇ ਜਾਂਦਾ, ਚਾਹੇ ਵਿਕਰੀ ਵਾਲਾ ਕੋਈ ਵੀਰ ਲੈ ਕੇ ਜਾਂਦਾ, ਵਿਕਰੀ ਤੇ ਗਾਂ ਜਾਂਦੀ ਆ, ਉਹਦੇ ਵਿੱਚੋਂ ਵੀ ਮੁਨਾਫਾ ਨਫਾ ਹੈਗਾ, ਠੀਕ ਹੈ ਜੀ। ਪਰ ਦਸ ਕੁ ਦਿਨ ਬਾਰਾਂ ਦਿਨ ਸਾਂਭ ਕੇ ਪੂਰੀ ਤਿਆਰੀ ਤੇ, ਠੀਕ ਆ। ਤੇ ਜਿਹੜਾ ਕੋਈ ਵੀਰ ਘਰੇਲੂ ਹੱਥ ਪਾਉਣਾ ਚਾਹੁੰਦਾ, ਉਹਨੂੰ ਇੰਨਾ ਵੀ ਅੱਜ ਕੋਈ ਦਸ ਬਾਰਾਂ ਦਿਨ ਬਿਲਕੁਲ ਜਾਇਜ਼ ਰੇਟ ਦੇ ਉੱਪਰ ਮਿਲ ਜੂਗੀ। ਸੋ ਥਣ ਦੇਵੇ ਦੀ ਆ ਬਿਲਕੁਲ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਸੋ ਥਣ ਤੁਹਾਨੂੰ ਬਹੁਤ ਸੋਹਣੀ ਕੁਆਲਿਟੀ ਦਾ, ਓਵਰਆਲ ਵੈੜ ਜਿੰਨੀ ਆ ਸਾਰੀ ਬਹੁਤ ਖੂਬਸੂਰਤ ਆ, ਚੰਗੀ ਕੁਆਲਿਟੀ ਦੀ ਆ
ਫਿਰ ਤਾਂ ਸੰਧੂ ਸਾਹਿਬ ਭਾਵੇਂ ਗੁੜੀਆ ਚੋਲੇ, ਭਾਵੇਂ ਜਨਾਨੀ ਚੋਲੇ, ਭਾਵੇਂ ਬੰਦਾ ਚੋਲੇ, ਤੇ ਦਿਹਾੜੀ ਦੀ ਚਾਰ ਵਾਰੀ ਭਾਵੇਂ ਕੋਈ ਚੋਲੇ, ਇੰਨੀ ਉਹਨਾਂ ਨੇ ਸਿਫਤ ਦਿੱਤੀ ਆ।
ਜੀ। ਬਿਲਕੁਲ ਜੀ। ਹਾਂ
ਤੇ ਬੰਦੇ ਬਹੁਤੇ ਹੀ ਜ਼ਿਆਦਾ ਚੰਗੇ, ਜੋ ਉਹਨਾਂ ਨੇ ਆਖਿਆ ਉਹੋ ਹੀ ਨਿਕਲਣਾ।
ਵੇਖੋ ਜੀ, ਕੋਈ ਸੀਲੀਆਂ ਸੂਲੀਆਂ ਵਾਲੇ ਪਾਸੇ ਕੋਈ ਹੱਥ ਬੰਨਾ ਨਹੀਂ ਕਰਮ ਵਾਲੀ ਦਾ।
ਕੋਈ ਆਪਾਂ ਸੌ ਡੰਗਰ ਲੈਂਦੇ ਆ ਨਾ, ਸੌ ਦੇ ਵਿੱਚੋਂ ਇਹੋ ਜਿਹੇ ਇੱਕ ਦੋ ਪੀਸ ਹੀ ਕਿਤੇ ਇਲਾਕੇ ਦੇ ਵਿੱਚੋਂ ਮਿਲਦੇ ਆ, ਤੇ ਨਹੀਂ ਤੇ ਨਹੀਂ ਗੇ ਮਿਲਦੇ।
ਹਾਂ ਹਾਂ ਹਾਂ, ਨਹੀਂ ਬੜੀ ਵਧੀਆ ਠੰਡੀ ਧੀਰੀ ਆ ਜੀ।
ਤੇ ਵੱਛੀ ਬਹੁਤ ਜ਼ਿਆਦਾ ਜਿੰਨੀ ਹੈਗੀ ਉਨੀਆਂ ਹੀ ਸਫਾਈਆਂ ਇਹਦੀਆਂ ਬਹੁਤ ਜ਼ਿਆਦੀਆਂ, ਫਿਰ ਚਮਕ ਚਮਕ ਬਹੁਤ ਚੰਗੀ, ਠੰਡੀ ਸੀਲ ਬਹੁਤ ਜ਼ਿਆਦੀ ਹੈ।
ਹੂੰ ਬਿਲਕੁਲ ਬਿਲਕੁਲ। ਲਓ ਵੀ ਦੋਸਤੋ, ਠੀਕ ਆ ਜੀ। ਤੇ ਵੀਰਾਂ ਦਾ ਵੀ ਜਿੱਥੋਂ ਵੀ ਆਈ ਆ ਬਹੁਤ ਸਿਫਤ ਸਲਾਹੁਤ ਕੀਤੀ ਆ, ਠੀਕ ਆ ਜੀ।
ਖਾਨਦਾਨੀ ਬੰਦੇ ਆ ਕਿ ਖਾਨਦਾਨੀ ਬੰਦੇ। ਮੈਂ ਉਹਨਾਂ ਦੇ ਘਰੋਂ ਸੰਧੂ ਸਾਹਿਬ ਸੱਚ ਇਹ ਵੀ ਗੱਲ ਜੇ, ਮੈਂ ਮੈਂ ਚੌਥਾ ਡੰਗਰ ਉਹਨਾਂ ਦੇ ਘਰੋਂ ਲੈ ਆਂਦਾ ਵਾ।
ਤੇ ਹਾਂਜੀ ਆ
ਇੱਕ ਵਾਰੀ ਉਹਨਾਂ ਨੇ ਮੈਨੂੰ ਮਹੀਨੇ ਦੀ ਕੱਚੀ, ਸਰਪੰਚ ਉਹਨਾਂ ਦਾ ਪਿਓ ਸੀ ਤੇ ਹੁਣ ਗਾਂ ਉਹਨਾਂ ਦਾ ਬੇਟਾ ਸਰਪੰਚ ਆ, ਦੋ ਸਰਪੰਚੀਆਂ ਕੀਤੀਆਂ ਦੋ ਪਿੰਡਾਂ ਦੀਆਂ, ਤੇ ਇਹ ਚੌਥਾ ਨਾਗ ਉਹਨਾਂ ਦਾ ਲੈ ਆਂਦਾ।
ਹਾਂਜੀ ਜੀ ਆ
ਇੱਕ ਵਾਰੀ ਉਹਨੇ ਮੈਨੂੰ ਮਹੀਨੇ ਦੀ ਕੱਚੀ ਵੱਛੀ ਬਰੋਬਰ ਹੀ ਦਿੱਤੀ, ਦਿੱਤੀ ਵੀ ਬੜੇ ਭਾਅ ਨਾਲ, ਮੈਨੂੰ ਵੀ ਫੁੱਲ ਕਮਾਈ ਕਰਾਈ।
ਅੱਛਾ ਅੱਛਾ ਜੀ, ਹਾਂ
ਜਿਹੜਾ ਮੇਰੇ ਤੋਂ ਲੱਗਿਆ ਉਹ ਵੀ ਦਿਹਾੜਾ ਪਾ ਗਿਆ, ਉਹਨੇ ਵੀ ਫੁੱਲ ਹੀ ਕਮਾਈ ਉਹਦੇ ਵਿੱਚੋਂ ਕੀਤੀ।
ਹੂੰ ਲਓ ਵੀ ਦੋਸਤੋ, ਠੀਕ ਆ ਜੀ।
ਇਹ ਗੱਲ ਤੇ ਲੈਣ ਹੀ ਤੁਰੀ ਆਉਂਦੀ ਉਹਨਾਂ ਦੀ ਆ, ਦਸਾਂ ਬਾਰਾਂ ਸਾਲਾਂ ਬਾਅਦ ਫੇਰ ਵੈੜ ਉਹਨਾਂ ਲਿਆਂਦੀ ਜਾ ਕੇ ਉਹਨਾਂ।
ਹਾਂ ਲਓ ਵੀ ਦੋਸਤੋ, ਲਓ ਦੋਸਤੋ, ਚੰਗੇ ਵਧੀਆ ਪਰਿਵਾਰ ਦੇ ਵਿੱਚੋਂ ਚੰਗਾ ਐਨੀਮਲ ਨਿਕਲਿਆ, ਠੀਕ ਆ ਜੀ।
ਜਿੰਨਾ ਵੀ ਸੰਧੂ ਸਾਹਿਬ ਸੋਭਾ ਸੋਭਾ ਹੀ ਆ, ਚੰਗੇ ਪਰਿਵਾਰ ਦੀ ਸੋਭਾ ਹੀ ਆ।
ਆ ਬਸ ਜੀ ਬਸ, ਠੀਕ ਹੈ ਜੀ।
ਖਾਨਦਾਨੀ ਬੰਦੇ ਕਦੇ ਵਿਰਲੇ ਹੀ ਲੱਭਦੇ।
ਆ ਬਸ ਜੀ ਬਸ। ਲਓ ਦੋਸਤੋ, ਆਈ ਵੀ ਬੈਕਗ੍ਰਾਉਂਡ ਕਾਫੀ ਚੰਗੇ ਰੱਜੇ ਪੁੱਜੇ ਘਰੋਂ ਆ, ਤੇ ਕਰਮ ਵਾਲੀ ਵੱਛੀ ਵੀ ਬਹੁਤ ਖੂਬਸੂਰਤ ਆ।
ਫਿਰ ਚਾਰੂ ਵੀ ਬੜੀ ਐ।
ਤੇ ਚਾਰੂ ਵੀ ਤੁਸੀਂ ਵੇਖੋ ਕਰਮ ਵਾਲੀ ਪੱਠਾ ਟੱਕਾ ਨਾਰਮਲੀ ਜਿੱਦਾਂ ਆਪਾਂ ਇੱਕ ਹਰਾ ਚਾਰਾ ਤੇ ਬਿਲਕੁਲ ਇੱਕ ਤੂੜੀ ਵੀਰ ਨੇ ਪਾਈ ਹੈ, ਨਾਰਮਲੀ ਤੁਸੀਂ ਵੇਖ ਸਕਦੇ ਜੀ, ਵਧੀਆ ਪੱਠਾ ਟੱਕਾ ਖਾ ਰਹੀ ਹੈ, ਠੀਕ ਹੈ ਜੀ। ਬਹੁਤ ਖੂਬਸੂਰਤ ਕੁਆਲਿਟੀ ਆ। ਰੇਟ ਤੁਹਾਨੂੰ ਦੱਸ ਦਿੱਤਾ, ਬਾਕੀ ਨੰਬਰ ਵੀਰ ਬਲਵਿੰਦਰ ਸਿੰਘ ਦੇ ਆਪਾਂ ਸਕਰੀਨ ਤੇ ਚਲਾ ਦਾਂਗੇ, ਇੱਕ ਵਾਰੀ ਉਹਨਾਂ ਤੋਂ ਪੁੱਛ ਕੇ ਆਪਾਂ ਨੰਬਰ ਤੁਹਾਡੇ ਸਾਹਮਣੇ ਪੇਸ਼ ਕਰਦੇ ਆ। ਵੀਰ ਇੱਕ ਨੰਬਰ ਬੋਲਦੇ ਆ ਜੀ।
ਇਹ ਅਠਾਨਵੇਂ ਇੱਕ ਛਿਆਲੀ ਤੇ ਜ਼ੀਰੋ ਤਰਵੰਜਾ ਇਕਿਆਸੀ।
ਹਾਂਜੀ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਇਹ ਹਨ ਮੇਰੇ ਨਾਲ ਵੀਰ ਬਲਵਿੰਦਰ ਸਿੰਘ ਸੰਧੂ, ਪਿੰਡ ਵਲਟੋਹੇ ਤੋਂ, ਤਹਿਸੀਲ ਪੱਟੀ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵਪਾਰ ਕਰਦੇ ਆ ਤੇ ਕਾਫੀ ਲੰਬੇ ਸਮੇਂ ਤੋਂ ਵਪਾਰ ਕਰਦੇ ਆ ਰਹੇ ਆ। ਪਸ਼ੂ ਆਉਂਦੇ ਆ, ਸਾਫ ਸੁਥਰੇ ਪਸ਼ੂ ਲੈ ਕੇ ਆਉਂਦੇ ਆ ਤੇ ਆ ਕੇ ਤੁਸੀਂ ਵੀ ਆਪਣੀ ਨਰਕ ਪਰਖ ਕਰਕੇ ਤਸੱਲੀ ਕਰ ਸਕਦੇ ਜੇ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।